ਤਾਂ ਸਾਹਮਣੇ ਪਾਣੀ ਬਹੁਤ ਜ਼ਿਆਦਾ, 5 5.5 ਫੁੱਟ ਪਾਣੀ ਹੋਊਗਾ। ਗੱਡੀਆਂ ਰਸਤੇ ਦੇ ਵਿੱਚੋਂ ਹੀ ਸਾਨੂੰ ਵਾਪਸ ਕਰਨੀਆਂ ਪੈ ਗਈਆਂ। ਇਹਦੇ ਹਾਲਾਤ ਦੇਖੇ ਭਾਜੀ?
ਹਾਲਾਤ ਵੀਰ ਜੀ ਬਹੁਤ ਮਾੜੇ ਆ ਜੀ ਇੱਥੋਂ ਦੇ। ਇੱਥੋਂ ਦੇ ਹਾਲਾਤ ਬਹੁਤ ਮਾੜੇ ਆ। ਇੱਥੋਂ ਦੀ ਕੋਈ ਤਰਸਯੋਗ ਹਾਲਾਤ ਆ ਇੰਨਾ ਕੁ ਜ਼ਿਆਦਾ ਕਿ ਇਹ ਲੋਕਾਂ ਦਾ ਸਾਰਾ ਕੁਝ ਬਰਬਾਦ ਹੋ ਗਿਆ ਵਾ।
ਇਹ ਜਿਹੜੇ ਸਾਰੇ ਵੀਰ, ਸਾਰਾ ਇਲਾਕਾ ਵਾ, ਮੈਨੂੰ ਲੱਗਦਾ ਜਿੱਥੋਂ ਤੱਕ ਮੇਰੀ ਸੋਚ ਆ ਕਿ ਇਹ 10 ਸਾਲ ਪਿੱਛੇ ਚੱਲ ਗਿਆ ਹੋਊਗਾ ਇਹ ਇਲਾਕਾ ਜਿਹੜਾ ਹੈਗਾ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਇੱਥੇ ਵੱਧ ਤੋਂ ਵੱਧ ਚਾਰਾ ਲਿਆਂਦਾ ਜਾਵੇ। ਡੰਗਰਾਂ ਦੇ ਬਹੁਤ ਮਾੜੇ ਹਾਲਾਤ ਆ। ਪਿੱਛੇ ਦੇਖੇ ਇੱਕ ਪੁਲ ਸੀਗਾ, ਉੱਥੇ ਦੇਖਿਆ ਅਸੀਂ ਡੰਗਰਾਂ ਦੇ ਬਹੁਤ ਮਾੜੇ ਹਾਲਾਤ ਆ, ਬਹੁਤ ਮਾੜੇ ਹਾਲਾਤ ਆ।
ਰਮਦਾਸ ਸਾਈਡ ਕਿੰਨਾ ਸੀ ਹੁਣ?
ਬੜਾ ਰਮਦਾਸ ਏਰੀਏ ਤੱਕ ਆ ਵਾਹਿਗੁਰੂ ਜੀ।
ਅੱਛਾ।
ਹਾਂਜੀ, ਪੂਰਾ ਟਰੈਕਟਰ ਜਿਹੜਾ ਨਾ ਉੱਤੋਂ ਤੱਕ ਪਾਣੀ ਖੁੱਭਦਾ ਹੈ ਟਰੈਕਟਰ ਨੂੰ।
ਇਹ ਹੜ੍ਹ ਆਏ ਹੋਏ ਆ ਤਾਂ ਸੇਵਾ ਵਾਲਿਆਂ ਦਾ ਵੀ ਬਈ ਇੱਕ ਤਰ੍ਹਾਂ ਦੇ ਨਾਲ ਪੂਰਾ ਤਰ੍ਹਾਂ ਹੜ੍ਹ ਆਇਆ ਹੋਇਆ।
ਚਲੋ ਆਹ ਵੀਰ ਹੋਣੀ ਜਾ ਰਹੇ ਆ ਚਾਰਾ ਲੈ ਕੇ ਮੇਰੇ ਭਰਾ।
ਸੋ ਬਿਲਕੁਲ ਚਾਰੇ ਦੀਆਂ ਟਰੈਲੀਆਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ।
ਪਹੁੰਚਿਓ।
ਸਤਿ ਸ੍ਰੀ ਅਕਾਲ। ਸੋ
ਸਾਨੂੰ ਬਹੁਤ ਸੀਗੇ ਰਸਤੇ 'ਚ ਮਿਲੇ ਜਿਹੜੇ ਕਹਿੰਦੇ ਸਾਡੇ ਪਿੰਡ ਆ ਜਾਓ, ਹਨਾ, ਸਾਡੇ ਏਰੀਏ 'ਚ ਆ ਜਾਓ, ਜਾਂ ਮਤਲਬ ਆਪਣੇ ਨਗਰ 'ਚ ਲੈ ਜਾਂਦੇ ਆ ਉੱਥੇ ਖੜ ਕੇ ਤੇ ਆਪਣਾ ਮਤਲਬ ਸੇਵ ਹੀ ਕਰਦੇ ਆ। ਮਤਲਬ ਕਦੇ ਲੋੜਵੰਦ ਨਹੀਂ ਹੈਗੇ ਲੋਕ, ਲੋੜਵੰਦ ਤੇ ਅੱਗੇ ਆ। ਅੱਗੇ ਦੇਖੋ ਅੱਗੇ ਕੀ ਹਾਲਾਤ ਹੈਗੇ ਆ, ਬਹੁਤ ਮਾੜੇ ਹਾਲਾਤ ਆ। ਅਸੀਂ ਜਾ ਰਹੇ ਆ ਅੱਗੇ, ਚਲੋ ਗੁਰੂ ਮਹਾਰਾਜ ਕਿਰਪਾ ਕਰਨ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਹਾਂ। ਪਿੰਡਾਂ ਦਾ ਬਹੁਤ ਬੁਰਾ ਹਾਲ ਹੈ। ਅਸੀਂ ਆਏ ਸੀਗੇ ਕੁਛ ਸੇਵਾ ਲੈ ਕੇ ਵੀ, ਹੁਣ ਗੱਡੀਆਂ ਸਾਨੂੰ ਇੱਥੇ ਖੜੀਆਂ ਕਰਨੀਆਂ ਪੈ ਰਹੀਆਂ, ਦੋਵੇਂ ਗੱਡੀਆਂ, ਕਿਉਂਕਿ ਕਾਰਨ ਇਹ ਹੋਇਆ ਵੀ ਅਸੀਂ ਜਦੋਂ ਅੱਗੇ ਵੱਧਦੇ ਹਾਂ, ਪਿੰਡਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਪਾਣੀ ਬਹੁਤ ਜ਼ਿਆਦਾ। ਸੜਕ ਇਹ ਹੈਗੀ ਆ ਤੇ ਰਮਦਾਸ ਨੂੰ ਜਾਂਦੀ ਹੈ, ਪਰ ਪਾਣੀ ਪੂਰੇ ਟਰੈਕਟਰ ਭਿੱਜ ਕੇ ਆਉਂਦੇ ਆ ਉੱਧਰੋਂ। ਇਸ ਕਰਕੇ ਗੱਡੀਆਂ ਲੈ ਕੇ ਤਾਂ ਗਏ ਸੀਗੇ ਅਸੀਂ, ਪਰ ਗੱਡੀਆਂ ਹੁਣ ਅਸੀਂ ਵਾਪਸ ਲੈ ਕੇ ਆਂਦੀਆਂ, ਇੱਥੇ ਖੜੀਆਂ ਕੀਤੀਆਂ ਅੱਗੇ।
ਆਹ ਵੇਖੋ ਤੂੜੀ ਤੰਗ ਵਾਹਿਗੁਰੂ ਜੀ ਆਉਂਦਿਆ ਆ।
ਹਾਂਜੀ।
ਸੇਵਾ ਆਉਂਦੀ ਆ, ਕੋਈ ਜਲ ਲਿਆਉਂਦਿਆ ਵੀਰ ਮੇਰਾ, ਕੋਈ ਤੂੜੀ ਖਾਂਦਿਆ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਆਪਣੇ ਲੰਗਰ ਜਾਂਦਿਆ ਆ।
ਤੁਸੀਂ ਕਿੱਥੇ ਜਾ ਕੇ ਆਏ ਹੋ ਅੱਗੇ?
ਹਾਂਜੀ, ਅਸੀਂ ਅਜਨਾਲੇ ਲਾਗੋਂ ਆਏ ਆ, ਭੋਏ ਵਾਲਿਓਂ।
ਪਿੰਡ ਦੇ ਵਿੱਚ ਜਾ ਕੇ ਆਏ ਹੋ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਸੀ ਅੰਦਰ?
ਉਧਰਲੇ ਪਾਣੀ ਦੀ ਥੋੜੀ ਜਿਹੀ ਘੱਟ ਆ ਮਾਰ ਵਾਹਿਗੁਰੂ ਜੀ।
ਰਮਦਾਸ ਸਾਈਡ ਕਿੰਨਾ ਸੀ ਹੁਣ?
ਬੜਾ ਰਮਦਾਸ ਏਰੀਏ ਤੱਕ ਆ ਵਾਹਿਗੁਰੂ ਜੀ।
ਅੱਛਾ।
ਹਾਂਜੀ, ਪੂਰਾ ਟਰੈਕਟਰ ਜਿਹੜਾ ਨਾ ਉੱਤੋਂ ਤੱਕ ਪਾਣੀ ਖੁੱਭਦਾ ਹੈ ਟਰੈਕਟਰ ਨੂੰ।
ਹਾਂਜੀ, ਆਹ ਵੇਖੋ, ਸੰਗਤਾਂ ਆਉਂਦੀਆਂ ਆ, ਲੰਗਰ ਪ੍ਰਸ਼ਾਦਾ ਖਾਂਦੇ ਆ। ਅੱਗੇ ਜਿੱਥੇ ਨਹੀਂ ਜਾਇਆ ਜਾਂਦਿਆ ਹੈ, ਪਾਣੀ ਜ਼ਿਆਦਾ ਹੈ, ਪਾਣੀ ਦੀ ਮਾਰ ਆ, ਜਿੱਥੇ ਕੋਠਿਆਂ ਤੇ ਚੜੇ ਲੋਕੀ। ਆਹ ਵੇਖੋ ਪਾਣੀ, ਟਰਾਲੀ ਘੁਮਾ ਦਿਓ।
ਸੋ ਬਿਲਕੁਲ ਜਿੱਥੇ ਮਤਲਬ ਕਿ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਵੇਂ ਇਹ ਹੜ੍ਹ ਆਏ ਹੋਏ ਆ ਤਾਂ ਸੇਵਾ ਵਾਲਿਆਂ ਦਾ ਵੀ ਬਈ ਇੱਕ ਤਰ੍ਹਾਂ ਦੇ ਨਾਲ ਪੂਰਾ ਤਰ੍ਹਾਂ ਹੜ੍ਹ ਆਇਆ ਹੋਇਆ, ਕਿਉਂਕਿ ਸਾਨੂੰ ਸੇਵਾ ਤਾਂ ਜਿਹੜੀ ਹੈਗੀ ਆ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਗੁੜ੍ਹਤੀ ਚੋਂ ਹੀ ਮਿਲੀ ਹੋਈ ਹੈ ਇਹ ਸੇਵਾ ਦਾ ਸੰਕਲਪ, ਤੇ ਉਸੇ ਦੇ ਕਰਕੇ ਜਿਹੜਾ ਹੈਗਾ ਥਾਂ ਥਾਂ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲਣਗੇ ਇਸ ਏਰੀਏ ਦੇ ਵਿੱਚ ਟਰੈਕਟਰ ਹੀ ਟਰੈਕਟਰ। ਪਰ ਹੁਣ ਅਸੀਂ ਸਾਹਮਣੇ ਜੇ ਜਿੰਨਾ ਕਿ ਜ਼ੂਮ ਕਰ ਸਕਦੇ ਹੋ ਟਿਵਾਣਾ ਸਾਹਿਬ ਕਰਿਓ, ਤਾਂ ਸਾਹਮਣੇ ਪਾਣੀ ਬਹੁਤ ਜ਼ਿਆਦਾ ਪਾਣੀ, ਤਕਰੀਬਨ ਮੈਂ ਕਹਿੰਦਾ ਵੀ 5, 5.5 ਫੁੱਟ ਪਾਣੀ ਹੋਊਗਾ। ਗੱਡੀਆਂ ਰਸਤੇ ਦੇ ਵਿੱਚੋਂ ਹੀ ਸਾਨੂੰ ਵਾਪਸ ਕਰਨੀਆਂ ਪੈ ਗਈਆਂ। ਹੁਣ ਕੋਸ਼ਿਸ਼ ਕਰਦੇ ਹਾਂ ਅਸੀਂ ਟਰੈਕਟਰ ਦੇ ਰਾਹੀਂ ਪਿੰਡਾਂ ਦੇ ਵਿੱਚ ਜਾਵਾਂਗੇ, ਕੀ ਹਾਲਾਤ ਨੇ ਉੱਥੇ ਦੇ ਉਹ ਸਾਰਾ ਕੁਝ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਵੀਰ ਹੋਰੀ, ਬਾਈ ਕਿੱਥੋਂ ਆਏ ਤੁਸੀਂ ਜੀ?
ਜੀ ਗੁਰਦਾਸਪੁਰ, ਸਿੱਧਵਾਂ ਅੱਡਾ, ਪਿੰਡ ਬਖਤਪੁਰ।
ਅੱਛਾ ਜੀ, ਕੀ ਲੈ ਕੇ ਆਏ ਹੋ ਜੀ?
ਹਾਂਜੀ, ਅਸੀਂ ਵੀਰ ਜੀ ਲੰਗਰ ਦੀ ਸੇਵਾ ਲੈ ਕੇ ਆਏ ਆ ਜੀ, ਕੜੀ ਚਾਵਲ ਲੈ ਕੇ ਆਏ ਆ, ਪਾਣੀ ਲੈ ਕੇ ਆਏ ਆ ਜੀ। ਸੰਗਤ ਨੂੰ ਜੋ ਇੱਥੇ ਹੜ੍ਹ ਪੀੜਤ ਆ ਉਹਨਾਂ ਨੂੰ ਜਿਹੜਾ ਪਹੁੰਚਾਇਆ ਜਾਵੇ ਪਿੰਡ ਪਿੰਡ ਦੇ ਵਿੱਚ।
ਕਿਵੇਂ ਦੇ ਹਾਲਾਤ ਦੇਖੇ ਭਾਜੀ?
ਹਾਲਾਤ ਵੀਰ ਜੀ ਬਹੁਤ ਮਾੜੇ ਆ ਜੀ ਇੱਥੋਂ ਦੇ। ਇੱਥੋਂ ਦੇ ਹਾਲਾਤ ਬਹੁਤ ਮਾੜੇ ਆ। ਇੱਥੋਂ ਦੀ ਕੋਈ ਤਰਸਯੋਗ ਹਾਲਾਤ ਆ ਇੰਨਾ ਕੁ ਜ਼ਿਆਦਾ ਕਿ ਇਹ ਲੋਕਾਂ ਦਾ ਸਾਰਾ ਕੁਝ ਬਰਬਾਦ ਹੋ ਗਿਆ ਵਾ।
ਅਸੀਂ ਦੇਖ ਰਹੇ ਹਾਂ ਕਿ ਕੋਈ ਫਸਲ ਨਹੀਂ ਰਹੀ, ਕੋਈ ਇੱਥੇ ਮਤਲਬ ਘਰ ਨਹੀਂ ਆ, ਬੇਘਰ ਆ। ਮਤਲਬ ਵਧੀਆ ਸੋਹਣੇ ਸਰਦਾਰ ਬੰਦੇ ਜਿਹੜੇ ਹੱਥ ਡੰਡੇ ਆ ਗਾੜੀ, ਬਹੁਤ ਮਾੜੇ ਹਾਲਾਤ ਹੋ ਗਏ ਆ। ਇਹ ਜਿਹੜੇ ਸਾਰੇ ਵੀਰ, ਸਾਰਾ ਇਲਾਕਾ ਵਾ, ਮੈਨੂੰ ਲੱਗਦਾ ਜਿੱਥੋਂ ਤੱਕ ਮੇਰੀ ਸੋਚ ਆ ਕਿ ਇਹ 10 ਸਾਲ ਪਿੱਛੇ ਚੱਲ ਗਿਆ ਹੋਊਗਾ ਇਹ ਇਲਾਕਾ ਜਿਹੜਾ ਹੈਗਾ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਇੱਥੇ ਵੱਧ ਤੋਂ ਵੱਧ ਚਾਰਾ ਲਿਆਂਦਾ ਜਾਵੇ, ਡੰਗਰਾਂ ਦੇ ਬਹੁਤ ਮਾੜੇ ਹਾਲਾਤ ਆ। ਪਿੱਛੇ ਦੇਖੇ ਇੱਕ ਪੁਲ ਸੀਗਾ, ਉੱਥੇ ਦੇਖਿਆ ਅਸੀਂ ਡੰਗਰਾਂ ਦੇ ਬਹੁਤ ਮਾੜੇ ਹਾਲਾਤ ਆ, ਬਹੁਤ ਮਾੜੇ ਹਾਲਾਤ ਆ। ਸਰਦਾਰ ਸੀਗਾ ਇੱਕ, ਉਹ ਵਿਚਾਰਾ ਬਹੁਤ ਪਰੇਸ਼ਾਨ ਸੀਗਾ, ਕਹਿੰਦਾ ਚਾਰਾ ਮਿਲ ਜੇ ਸਾਨੂੰ ਤਾਂ ਵਧੀਆ। ਮੇਰੇ ਭਰਾ ਬਹੁਤ ਚਾਰੇ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ, ਪਰ ਮੈਂ ਇਹ ਕਹਿਣਾ ਚਾਹੁੰਦਾ ਅੱਗੇ ਆਓ, ਅੱਗੇ ਚਾਰਾ ਲੈ ਕੇ ਆਓ, ਰਮਦਾਸ ਆਓ। ਉਹ ਪਿੱਛੇ ਡੇਰੇ ਤੋਂ ਪਿੱਛੇ ਜਿਹੜੇ ਮਤਲਬ ਬੇਲੋੜੇ ਲੋਕ ਵੀ ਹੈਗੇ ਜਿਹੜੇ ਰੋਡਾਂ
ਲੋਕ, ਮੈਂ ਦੇਖਿਆ ਭਾਜੀ ਕਿ ਰਾਸ਼ਨ ਦੀ ਆਪਾਂ ਪਿੱਛੇ 3-4 ਟਰੈਲੀਆਂ ਰੁਕੀਆਂ ਤੇ ਉਹ ਬੰਦੇ ਪੱਕੇ ਹੀ ਬੈਠੇ ਆ ਭਾਜੀ ਯਾਰ, ਉਹਨਾਂ ਨੇ ਲਿਫਾਫੇ ਭਰ ਲਏ ਆਪਣੇ ਪੰਜ ਪੰਜ
ਬੇਲੋੜੇ, ਉਹ ਬੇਲੋੜੇ ਲੋਕ ਹੈਗੇ ਆ ਜਿਹੜੇ ਮਤਲਬ ਕਿ ਤੂੜੀ ਇਕੱਠੀ ਕਰ ਰਹੇ ਆ, ਚਾਰਾ ਇਕੱਠਾ ਕਰ ਰਹੇ ਆ, ਕੋਈ ਫਾਇਦਾ ਨਹੀਂ ਹੈਗਾ ਉਸ ਚੀਜ਼ ਦਾ।
ਖਾਣ ਨਾਲ ਜਿਹੜਾ ਕੱਲ੍ਹ ਨੂੰ ਭਾਜੀ ਜਿਹੜੀ ਚੀਜ਼ ਨੇ ਖਰਾਬ ਹੋ ਜਾਣਾ ਉਹ ਵੀ ਇਕੱਠੀ ਕਰ ਰਹੇ ਹੋ ਤਾਂ।
ਉਹ ਵੀ ਇਕੱਠੀ ਕਰ ਰਹੇ ਆ ਜੀ, ਉਹ ਵੀ ਇਕੱਠੀ ਕਰ ਰਹੇ ਆ। ਇਹ ਸੋਚ ਨਹੀਂ ਨਾ, ਇਹ ਲੋਕ ਸੋਚਦੇ ਨਹੀਂ ਹੈਗੇ, ਲੋੜਵੰਦ ਤੱਕ ਪਹੁੰਚਦਾ ਨਹੀਂ ਪਿਆ ਕੁਛ। ਸਾਨੂੰ ਬਹੁਤ ਸੀਗੇ ਰਸਤੇ 'ਚ ਮਿਲੇ ਜਿਹੜੇ ਕਹਿੰਦੇ ਸਾਡੇ ਪਿੰਡ ਆ ਜਾਓ, ਹੈ ਨਾ, ਸਾਡੇ ਏਰੀਏ 'ਚ ਆ ਜਾਓ, ਜਾਂ ਮਤਲਬ ਆਪਣੇ ਨਗਰ 'ਚ ਲੈ ਜਾਂਦੇ ਆ ਉੱਥੇ ਖੜ ਕੇ ਤੇ ਆਪਣਾ ਮਤਲਬ ਸੇਵ ਹੀ ਕਰਦੇ ਆ। ਮਤਲਬ ਕਦੇ ਲੋੜਵੰਦ ਨਹੀਂ ਹੈਗੇ ਲੋਕ, ਲੋੜਵੰਦ ਤੇ ਅੱਗੇ ਆ। ਅੱਗੇ ਦੇਖੋ ਅੱਗੇ ਕੀ ਹਾਲਾਤ ਹੈਗੇ ਆ, ਬਹੁਤ ਮਾੜੇ ਹਾਲਾਤ ਆ। ਅਸੀਂ ਜਾ ਰਹੇ ਹਾਂ ਅੱਗੇ, ਚਲੋ ਗੁਰੂ ਮਹਾਰਾਜ ਕਿਰਪਾ ਕਰਨ ਤੇ ਅਸੀਂ ਫੇਰ ਜੇ ਕਰਾਂਗੇ ਕੋਸ਼ਿਸ਼, ਜੇ ਦੁਬਾਰਾ ਸਾਡੇ ਕੋਲ ਬਣੀ ਗੱਲ ਤਾਂ ਅਸੀਂ ਫੇਰ ਆਵਾਂਗੇ, ਇੱਕ ਵਾਰੀ ਜ਼ਰੂਰ ਆਵਾਂਗੇ ਜੀ।
ਚਲੋ ਆਹ ਵੀਰ ਹੋਣੀ ਜਾ ਰਹੇ ਆ ਚਾਰਾ ਲੈ ਕੇ ਮੇਰੇ ਭਰਾ।
ਸੋ ਬਿਲਕੁਲ ਚਾਰੇ ਦੀਆਂ ਟਰੈਲੀਆਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ।
ਪਹੁੰਚਿਓ।
ਸ੍ਰੀ ਅਕਾਲ। ਸੋ ਚੜ੍ਹਦੀਕਲਾ ਦੇ ਜੈਕਾਰਿਆਂ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ। ਅਸੀਂ ਭੋਏ ਵਾਲੀ ਪਿੰਡ ਤੋਂ ਆਏ ਹਾਂ ਜੀ, ਤਹਿਸੀਲ ਅਜਨਾਲਾ। ਬਹੁਤ ਬੁਰਾ ਹਾਲ ਹੈ ਜੀ ਇੱਥੇ, ਜਿਵੇਂ ਕਿ ਡੰਗਰਾਂ ਦਾ ਬਹੁਤ ਪਾਣੀ ਪਿੱਛੇ ਰਮਦਾਸ, ਗੱਗੋਮਾਹਲ, ਥੋਬਾ, ਤੇ ਇੱਥੇ ਸੰਗਤ ਨੂੰ ਇਹੋ ਆਪਾਂ ਵੀਰ ਜੀ ਇਹੋ ਹੀ ਆਪਣਾ ਕਰੀਦਾ ਕੰਮ ਜੀ।
ਕੰਮ ਕੀ ਕਰਦੇ ਹੋ ਤੁਸੀਂ? ਖੇਤੀ ਦਾ ਹੀ ਹੈ?
ਹਾਂਜੀ ਵੀਰ ਜੀ, ਤੇ ਇਹੋ ਹੀ ਅਪੀਲ ਹੈ ਸੰਗਤਾਂ ਨੂੰ ਵੀ ਇੱਥੇ ਵੱਧ ਚੜ੍ਹ ਕੇ ਆਓ। ਜਿੱਦਾਂ ਵੇਖ ਲਓ ਵੀ ਆਹ ਜ਼ਿਮੀਂਦਾਰ ਕਿੰਨਾ ਫਸਲ ਵੇਖੋ ਕਿੱਦਾਂ ਸਭ ਮਰ ਗਈ ਆ, ਡੰਗਰਾਂ ਦਾ ਬੁਰਾ ਹਾਲ ਆ ਜੀ, ਤੇ ਵੱਧ ਤੋਂ ਵੱਧ ਰਾਸ਼ਨ ਲੈ ਕੇ ਆਇਆ ਜਾਵੇ, ਚਾਰਾ ਲੈ ਕੇ ਆਇਆ ਜਾਵੇ।
ਸੋ ਬਿਲਕੁਲ ਅਪੀਲ ਆ ਬਾਈ ਹੋਰਾਂ ਸਾਰਿਆਂ ਦੀ ਕਿ ਇਸ ਏਰੀਏ ਨੂੰ ਬਹੁਤ ਮਾਰ ਹੈ, ਫਸਲਾਂ ਜਿਹੜੀਆਂ ਹੈਗੀਆਂ ਫਸਲਾਂ ਨੂੰ ਬਹੁਤ ਮਾਰ ਪਈ ਹੈ ਇਹਨਾਂ ਹੜ੍ਹਾਂ ਦੀ। ਸੋ ਲਗਾਤਾਰ ਟਰੈਕਟਰ ਜਿਹੜੇ ਹੈਗੇ ਆ ਉਹ ਆ ਰਹੇ ਆ, ਜੈਕਾਰਿਆਂ ਦੀ ਗੂੰਜ ਦੇ ਨਾਲ ਵੀਰ ਹੋਰੀ ਸਾਰੇ ਜਿਹੜੇ ਹੈਗੇ ਆ ਉਹ ਅੱਗੇ ਵੱਧਦੇ ਨੇ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਆਪਣੀਆਂ ਗੱਡੀਆਂ ਇੱਥੇ ਖੜ੍ਹੀਆਂ ਕਰਕੇ ਤੁਹਾਨੂੰ ਅਸੀਂ ਟਰੈਲੀ ਦੇ ਰਾਹੀਂ ਕਿਤੇ ਜਾਈਏ ਤੇ ਫਿਰ ਤੁਹਾਨੂੰ ਜ਼ਰੂਰ ਉੱਥੋਂ ਦੇ ਹਾਲਾਤ ਜਿਹੜੇ ਹੈਗੇ ਅੰਦਰ ਦੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਇਹ ਟਰਾਲੀ ਹੈਗੀ ਆ, ਚਾਰਾ ਲੈ ਕੇ ਆਏ ਹੋ ਜੀ? ਚਾਰਾ। ਸੋ ਬਿਲਕੁਲ ਤੂੜੀ, ਸੁੱਕੀ ਤੂੜੀ ਲੈ ਕੇ ਵੀਰ ਹੋਰੀ ਜਾ ਰਹੇ ਆ। ਸੋ ਪਰਮਾਤਮਾ ਮਿਹਰ ਕਰੇ, ਹਾਲਾਤਾਂ ਨੂੰ ਠੀਕ ਕਰੇ ਵਾਹਿਗੁਰੂ, ਕਿਉਂਕਿ ਹਾਲਾਤ ਬਹੁਤ ਮਾੜੇ ਆ। ਸੋ ਸਾਡੀ ਕੋਸ਼ਿਸ਼ ਹੈ ਵੀ ਹੁਣ ਅੰਦਰ ਚੱਲੀਏ ਪਿੰਡ ਦੇ ਵਿੱਚ, ਉੱਥੇ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ। ਮਨਵਿੰਦਰ ਸਿੰਘ ਟਵਾਣਾ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.